ਮਾਸਟਰ ਸਲੀਮ ਦੀ ਆਵਾਜ਼ ਦੇ ਬਹੁਤ ਸਾਰੇ ਲੋਕ ਦੀਵਾਨੇ ਨੇ ਅਤੇ ਉਹਨਾਂ ਨੂੰ ਪਿਆਰ ਵੀ ਕਰਦੇ ਨੇ, ਪਰ ਇਸ ਘਟਨਾ ਤੋਂ ਬਾਅਦ ਕਈ ਲੋਕ ਮਾਸਟਰ ਸਲੀਮ ਨੂੰ ਨਫ਼ਰਤ ਕਰਨ ਲੱਗ ਜਾਣਗੇ। ਜੀ ਹਾਂ, ਇੱਕ ਜਗਰਾਤੇ ਸਮਾਗਮ ਦੌਰਾਨ ਮਾਸਟਰ ਸਲੀਮ ਨੇ ਗਾਉਂਦੇ ਗਾਉਂਦੇ ਆਪਣੇ ਬਾਊਂਸਰਾਂ ਨੂੰ ਇਹ ਕਹਿ ਦਿੱਤਾ ਕਿ ਸਮਾਗਮ ਵਿੱਚ ਕੁਰਸੀ ਤੇ ਬੈਠੇ ਵਿਅਕਤੀ ਨੂੰ ਚੁੱਪ ਕਰਾਇਆ ਜਾਵੇ।
ਉਹ ਜਾਈ ਜਰਾ ਉੱਥੇ ਕੇ ਬੈਠਾ, ਜਾਈ ਜਰਾ ਇਹਨੂੰ ਬਾਦਪੁਰੇ ਵਾਲਾ ਰੂਪ ਦਿਖਾ। ਜਾਈ, ਕਹਿਣਾ ਕੁਛ ਨਹੀਂ, ਫੜ ਕੇ ਮੇਰੇ ਕੋਲ ਲੈ ਕੇ ਆ।
ਮਾਸਟਰ ਸਲੀਮ ਨੇ ਆਪਣੇ ਬਾਊਂਸਰਾਂ ਨੂੰ ਸਮਾਗਮ ਵਿੱਚ ਬੈਠੇ ਇੱਕ ਵਿਅਕਤੀ ਨੂੰ ਫੜਨ ਲਈ ਕਹਿ ਦਿੱਤਾ ਅਤੇ ਇੰਨਾ ਕਹਿਣ ਦੀ ਦੇਰ ਸੀ ਕਿ ਇਹਨਾਂ ਬਾਊਂਸਰਾਂ ਵੱਲੋਂ ਉਸ ਵਿਅਕਤੀ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਸਮਾਗਮ ਵਿੱਚ ਹੀ ਬੈਠੇ ਇੱਕ ਵਿਅਕਤੀ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਅਤੇ ਸਾਫ਼ ਸੁਣਿਆ ਜਾ ਰਿਹਾ ਹੈ, ਜਦੋਂ ਬਾਊਂਸਰ ਇਸ ਵਿਅਕਤੀ ਨੂੰ ਕੁੱਟਦੇ ਨੇ ਤਾਂ ਮਾਸਟਰ ਸਲੀਮ ਵੱਲੋਂ ਕਿਹਾ ਜਾਂਦਾ ਹੈ, ਬਸ ਕਰੋ, ਹੁਣ ਬਸ ਕਰੋ।
ਇੱਕ ਮਿੰਟ, ਬੰਦ ਬੰਦ, ਉਹ ਬਸ ਪਿੰਦੇ, ਬਸ ਬਸ, ਕੋਈ ਨਹੀਂ, ਇੱਧਰ ਆਓ, ਇੱਧਰ ਆਓ, ਉਹ ਇੱਧਰ ਆਓ। ਉਹ ਬਹੁਤ ਪ੍ਰਸ਼ਾਦ ਮਿਲ ਗਿਆ, ਆ ਜਾਓ ਹੁਣ ਇੱਧਰ। ਹੁਣ ਤੁਸੀਂ ਦੱਸੋ, ਚੰਗਾ ਹੋਇਆ ਕਿ ਮਾੜਾ ਹੋਇਆ?
ਮਾਸਟਰ ਸਲੀਮ ਇੱਕ ਇੰਟਰਨੈਸ਼ਨਲ ਗਾਇਕ ਹੈ। ਉਸ ਵੱਲੋਂ ਅਜਿਹੀ ਘਟੀਆ ਹਰਕਤ ਕਰਨਾ ਬਹੁਤ ਹੀ ਸ਼ਰਮਿੰਦਗੀ ਅਤੇ ਨਿੰਦਣਯੋਗ ਗੱਲ ਹੈ। ਇਸ ਪ੍ਰਤੀ ਇਸ ਗਾਇਕ ਤੇ ਬਣਦੀ ਕਾਰਵਾਈ ਵੀ ਹੋਣੀ ਚਾਹੀਦੀ ਹੈ। Bureau report, Spokesman TV.